ਜਦੋਂ ਆਪਾਂ ਸਾਗ ਬਣਾਉਣੇ ਆ ਨਾ, ਸਾਗ ਖਾਣ ਵੇਲੇ ਅੱਧੇ ਤਾਂ ਦੇਖੋ ਇਹੋ ਜਿਹੇ ਹੁੰਦੇ ਆ ਕਿ ਘਰ ਦੇ ਜਿਹੜੇ ਕਹਿੰਦੇ ਆ ਵੀ ਸਾਗ ਨੂੰ ਤੜਕਾ ਲੱਗਿਆ ਹੀ ਨਹੀਂ। ਕਿੰਨਾ ਮਰਜ਼ੀ ਤੜਕਾ ਪਾ ਲਈਏ, ਕਿੰਨਾ ਮਰਜ਼ੀ ਨੂਣ ਮਿਰਚ ਪਾ ਦਈਏ, ਫਿਰ ਵੀ ਆਖਣਗੇ ਐਂ ਲੱਗਦਾ ਵੀ ਸਾਗ ਨੂੰ ਤਾਂ ਤੜਕਾ ਲੱਗਿਆ ਹੀ ਨਹੀਂ ਹੁੰਦਾ। ਤੇ ਇਹੋ ਜਿਹੇ ਲੋਕਾਂ ਵਾਸਤੇ ਅੱਜ ਆਪਾਂ ਵੀਡੀਓ ਪਾਉਣੇ ਹੈਗੇ ਤੇ ਉਹਨਾਂ ਨੂੰ ਆਪਾਂ ਦਿਖਾਉਣੇ ਆ ਵੀ ਕਿੱਦਾਂ ਤੜਕਾ ਲਾਈਦਾ ਗਾ। ਤੇ ਇਸ ਤਰੀਕੇ ਨਾਲ ਲਾਇਓ ਤੜਕਾ ਤੇ ਕਦੇ ਵੀ ਤੁਹਾਨੂੰ ਐਂ ਨਹੀਂ ਕਹਿਣਗੇ ਵੀ ਤੁਸੀਂ ਸਾਗ ਨੂੰ ਤੜਕਾ ਲਾਇਆ ਨਹੀਂ। ਇਹਨਾਂ ਸਰੋਂ ਦਾ ਤੇਲ ਪਾ ਲਿਆ 1.5 ਕੜਛੀ। ਉਸ ਤੋਂ ਬਾਅਦ ਮੇਨ ਕੰਮ ਆਉਂਦਾ ਜਿਹੜਾ ਮਸਾਲਾ ਚੀਰਿਆ, ਇਹਨੂੰ ਮੋਟਾ ਮੋਟਾ ਚੀਰਨਾ ਗਾ, ਬਰੀਕ ਨਹੀਂ ਚੀਰਨਾ, ਮੋਟਾ ਮੋਟਾ। ਸਾਰੇ ਨੂੰ ਪਾ ਦਿਓ ਵਿੱਚ। ਗੰਢਾ ਹੋ ਗਿਆ, ਯਾਨੀ ਕਿ ਪਿਆਜ਼ ਹੋ ਗਿਆ, ਲਸਣ ਹੋ ਗਈ, ਟਮਾਟਰ ਹੋ ਗਈ, ਹਰੀਆਂ ਮਿਰਚਾਂ ਹੋ ਗਈਆਂ, ਸਾਰੇ ਨੂੰ ਆਪਾਂ ਮਿਕਸ ਕਰ ਦੇਣਾ। ਆਪਾਂ ਇਹੋ ਜਿਹਾ ਤੜਕਾ ਲਾਵਾਂਗੇ ਅੱਜ ਜਿਹੜਾ ਮੁੜ ਕੇ ਇਹ ਕਹਿਣ ਹੀ ਨਾ ਵੀ ਹਾਂ ਤੜਕਾ ਲੱਗਿਆ ਨਹੀਂ ਹੈਗਾ। ਇਹ ਅਸਲ ਨੁਕਤਾਚੀਨੀ ਪਤਾ ਕਦੋਂ ਹੁੰਦੀ ਹੈ? ਜਦੋਂ ਆਪਾਂ ਨਾ ਬਰੀਕ ਬਰੀਕ ਜਿਹਾ ਸਮਾਨ ਕੱਟ ਦਿੰਦੇ ਆਂਗੇ। ਲਸਣ ਦੀਆਂ ਗੰਢੀਆਂ ਤਾਂ ਸਾਬਤੀਆਂ ਸਿੱਟੀਆਂ ਪਈਆਂ, ਚੱਲ ਕੋਈ ਗੱਲ ਨਹੀਂ। ਜਦੋਂ ਆਪਾਂ ਬਰੀਕ ਬਰੀਕ ਕੱਟ ਦਿੰਦੇ ਆ ਨਾ, ਉਹ ਜਦੋਂ ਆਪਾਂ ਤੜਕਾ ਲਾਉਣੇ ਆ ਸਾਗ ਦੇ ਵਿੱਚ ਹੀ ਮਿਕਸ ਹੋ ਜਾਂਦਾ ਸਾਰਾ, ਤੇ ਜਾਣੀ ਕਿ ਦੇਖਣ ਨੂੰ ਨਹੀਂ ਐ ਪਤਾ ਲੱਗਦਾ ਵੀ ਤੜਕਾ ਲੱਗਿਆ, ਜਾਣੀ ਕਿ ਟੇਸਟ ਤਾਂ ਆਉਂਦਾ ਉਹਦਾ, ਪਰ ਜਦੋਂ ਅੱਖਾਂ ਨੂੰ ਦੇਖਣ ਨੂੰ ਐਂ ਲੱਗਦਾ ਵੀ ਇਹ ਲੱਗਿਆ ਹੋਇਆ ਹੈਗਾ ਤੜਕਾ। ਤੇ ਤਾਂ ਉਹਨਾਂ ਨੂੰ ਦਿਖਾਉਣ ਵਾਸਤੇ ਆਪਾਂ ਜਿਹੜਾ ਸਮਾਨ ਆ ਮੋਟਾ ਮੋਟਾ ਕੱਟਣਾ ਗਾ। ਤੇ ਮੇਰੇ ਵਾਂਗੂ ਚਾਹੇ ਤੁਸੀਂ ਲਸਣ ਇਹ ਸਾਬਤ ਹੀ ਛੱਡ ਦਿਓ ਵਿੱਚ, ਕੋਈ ਚੱਕਰ ਨਹੀਂ। ਚੰਗੀ ਤਰ੍ਹਾਂ ਭੁੰਨਣਾ ਆਪਾਂ ਇਹਨੂੰ, ਕੱਚਾ ਨਹੀਂ ਛੱਡਣਾ ਹੈਗਾ। ਗੰਢਾ ਆਪਣਾ ਭੁੱਜ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਨੂਣ ਤੇ ਮਿਰਚ। ਇੱਕ ਚਮਚਾ ਭਰ ਕੇ ਪਾਤਾ ਨੂਣ ਦਾ, ਥੋੜਾ ਜਿਹਾ ਰੱਖ ਲੈਂਦੇ ਹਾਂ, ਚੱਲ ਕਿਤੇ ਬੜਾ ਨਾ ਹੋ ਜੇ। ਤੇ ਇੱਕ ਚਮਚਾ ਭਰ ਕੇ ਪਾਵਾਂਗੇ ਮਿਰਚਾਂ ਦਾ, ਮਿਰਚਾਂ ਥੋੜੀਆਂ ਜਿਹੀਆਂ ਹੋਰ ਪਾਉਣੀਆਂ। ਇਹਨੂੰ ਮਿਲਿਆ ਤਾ ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਸਾਗ। ਸਾਗ ਵੀ ਆ ਪਤੀਲੇ ਦੇ ਵਿੱਚ ਬਣਿਆ ਪਿਆ ਹੈਗਾ, ਇਹਨੂੰ ਮਿਕਸ ਕਰ ਲੈਣਾ ਮੈਂ ਨਾ। ਫਿਰ ਭਰ ਭਰ ਕੜਛੀਆਂ ਇਹਦੇ ਵਿੱਚ ਆਪਾਂ ਪਾ ਦੇਣੀਆਂ। ਸਮਾਰ ਕੇ ਮਿਲਾਉਣਾ ਇਹਨੂੰ।
ਲਓ ਜੀ, ਤੜਕਾ ਆਪਣਾ ਲੱਗ ਗਿਆ ਤੇ ਸਾਗ ਆਪਣਾ ਪਟਾਕੇ ਜੇ ਪਾਉਣ ਲੱਗ ਗਿਆ, ਦੇਖੋ ਪੂਰੀ ਵਧੀਆ ਨਾਲ। ਹੁਣ ਦੂਰੋਂ ਹੀ ਪਤਾ ਲੱਗਦਾ ਦੇਖੋ ਵੀ ਤੜਕਾ ਲੱਗਿਆ ਹੋਇਆ ਹੈਗਾ। ਕਿਤੇ ਜਦੋਂ ਸਮਾਨ ਮੋਟਾ ਮੋਟਾ ਦੀ ਇਹਨਾਂ ਨੇ ਇਹਦੇ ਵਿੱਚ ਪਾਇਆ ਤਾਂ ਫੇਰ ਨਹੀਂ ਕਹਿਣਾ ਦੇਖੋ ਵੀ ਤੜਕਾ ਨਹੀਂ ਲੱਗਿਆ ਹੈਗਾ। ਆ ਦੇਖੋ, ਠੀਕ ਆ, ਲਸਣ ਦੀਆਂ ਗੰਢੀਆਂ ਦੇਖੋ ਤੁਸੀਂ। ਤੇ ਹੁਣ ਇਹਨੂੰ ਪਾਉਣੇ ਆਪਾਂ ਇੱਕ ਬਾਟੀ 'ਚ। ਚੱਕੋ ਜੀ, ਸਾਗ ਆਪਣਾ ਤਿਆਰ ਆਗਾ, ਤੜਕਾ ਲੱਗ ਕੇ ਤੇ ਇਹਦੇ ਵਿੱਚ ਪਾ ਦੇਣਾ ਹੁਣ ਘਿਓ ਆਪਾਂ। ਚੱਕੋ, ਘਿਓ ਆਪਣੇ ਵਾਧੂ ਖਾਂਦੇ ਹੈਗੇ ਖੁੱਲੇ ਹੱਥ ਦਾ। ਲਓ ਜੀ, ਆਪਣੀ ਇੱਕ ਜਿਹੜੀ ਪਲੇਟ ਤਿਆਰ ਆ। ਤੇ ਜਿਹੜੇ ਭੈਣ ਭਾਈਆਂ ਨੂੰ ਆਦਤ ਆ ਨਾ ਐਂ ਕਹਿਣ ਦੀ ਵੀ ਤੜਕਾ ਨਹੀਂ ਲੱਗਿਆ ਜਾਂ ਪਤਾ ਨਹੀਂ ਲੱਗਦਾ ਤੜਕਾ ਲੱਗਣ ਦਾ, ਤਾਂ ਇਹ ਤਰੀਕੇ ਨਾਲ ਲਾਓ ਤੜਕਾ, ਤਾਂ ਭੁੱਲ ਕੇ ਵੀ ਨਹੀਂ ਦੇਖੋ ਕਹਿਣਗੇ। ਤੇ ਇਹ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ।